ਸਟਰਗਲ ਕਰਨਾ, ਹਾਰਡ ਵਰਕ ਕਰਨਾ। ਤੇ ਸਤਿਗੁਰ ਨੇ ਇਸ ਧਰਤੀ ਨੂੰ ਕਿਹਾ ਮਾਲੋ ਮਾਲ ਮਾਲਵਾ। ਇਹ ਮਾਲਵੇ ਦੀ ਬੈਲਟ ਹੈ ਸਾਰੀ, ਜਿਸ ਧਰਤੀ ਤੇ ਆਪਾਂ ਬੈਠੇ ਆਂ। ਦਮਦਮਾ ਸਾਹਿਬ ਆਪਣੇ ਬਿਲਕੁਲ ਨੇੜੇ ਹੈ, ਵੇਖੋ, ਕੋਈ ਬਹੁਤਾ ਸਫ਼ਰ ਨਹੀਂ, ਬਿਲਕੁਲ ਨੇੜੇ ਦਮਦਮਾ ਸਾਹਿਬ ਹੈ, ਜਿੱਥੇ ਸਤਿਗੁਰਾਂ ਨੇ ਚਰਨ ਪਾਏ। ਪੰਜਵਾਂ ਤਖਤ ਹੈ ਖਾਲਸੇ ਦਾ, ਮਾਲਵੇ ਦਾ ਦਮਦਮਾ ਸਾਹਿਬ। ਤੇ ਐਸੀਆਂ ਬਖਸ਼ਿਸ਼ਾਂ ਸਾਡਿਆਂ ਇਲਾਕਿਆਂ ਤੇ ਗੁਰੂ ਸਾਹਿਬ ਨੇ ਵਰਤਾਈਆਂ। ਤੇ ਇਸ ਮਾਲਵੇ ਦੀ ਧਰਤੀ ਦੇ ਉੱਤੇ ਇਦਾਂ ਹੀ ਹੁਣ ਨਜ਼ਰ ਨਹੀਂ ਪੈਂਦੀ ਕਿੱਥੇ ਤੱਕ ਸਿੰਘ ਬੈਠੇ ਐ, ਖੜੇ ਐ, ਪਿੱਛੇ ਤੱਕ ਪਤਾ ਹੀ ਨਹੀਂ ਲੱਗਦਾ। ਐ ਆਲੇ ਦੁਆਲੇ ਪੱਗਾਂ ਵਾਲੇ, ਦਸਤਾਰਾਂ ਵਾਲੇ ਨਾ ਦਿਸਦੇ ਐ ਮੈਨੂੰ ਸਟੇਜ ਤੋਂ ਬੈਠੇ ਨੂੰ, ਉਹ ਕਿੱਥੇ ਤੱਕ ਸੰਗਤ ਹੀ ਸੰਗਤ ਦਿਸਦੀ ਐ। ਐਦਾਂ ਪੱਗਾਂ ਤੁਹਾਡੀਆਂ ਨਜ਼ਰ ਆ ਰਹੀਆਂ, ਦਸਤਾਰਾਂ ਨਜ਼ਰ ਆ ਰਹੀਆਂ, ਤੇ ਸੋਹਣਾ ਹੀ ਇਦਾਂ ਲੱਗਦਾ ਵੀ ਸਤਿਗੁਰ ਦਾ ਸਜਿਆ ਦਰਬਾਰ ਹੋਵੇ, ਪੰਜਾਬ ਦੀ ਧਰਤੀ ਹੋਵੇ, ਐਦਾਂ ਸੰਗਤਾਂ ਬੈਠੀਆਂ ਹੋਣ, ਐਦਾਂ ਚਵਰਾਂ ਛਤਰਾਂ ਤਖਤਾਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਸਜੇ ਹੋਏ ਹੋਣ, ਸਤਿਗੁਰਾਂ ਦਾ ਐਦਾਂ ਸਜਿਆ ਦਰਬਾਰ ਹੋਵੇ, ਹਜ਼ਾਰਾਂ ਹਜ਼ਾਰਾਂ ਲੱਖਾਂ ਲੱਖਾਂ ਸੰਗਤਾਂ ਸਤਿਗੁਰ ਦੇ ਦਰਬਾਰ ਵਿੱਚ ਮੱਥਾ ਟੇਕ ਰਹੀਆਂ, ਬੈਠ ਰਹੀਆਂ, ਕੋਈ ਲੰਗਰ ਵਰਤਾ ਰਿਹਾ ਹੈ, ਕੋਈ ਪ੍ਰਸ਼ਾਦਾ ਵਰਤਾ ਰਿਹਾ ਹੈ, ਕੋਈ ਟਰੈਕਟਰ ਟਰਾਲੀਆਂ ਖਿਲਾਰ ਰਿਹਾ, ਕੋਈ ਪਹਿਰੇ ਤੇ ਖੜਾ ਹੈ, ਸਾਰੇ ਸੇਵਾ ਵਿੱਚ ਲੱਗੇ ਹੋਏ ਐ, ਡਿਊਟੀਆਂ ਅਲੱਗ-ਅਲੱਗ ਲੱਗੀਆਂ ਹੋਈਆਂ। ਸੋਹਣੇ ਹੀ ਆਪਾਂ ਇਦਾਂ ਲੱਗਦੇ ਆ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਆਲੇ ਦੁਆਲੇ ਅਸੀਂ ਇਦਾਂ ਫਿਰਦੇ ਆ ਧਰਤੀ ਪੰਜਾਬ ਦੀ ਤੇ ਉੱਤੇ। ਔਰ ਇਦਾਂ ਦੇ ਸਮਾਗਮ ਜਿਹੜੇ ਐ ਸੋਹਣੇ ਲੱਗਦੇ ਐ, ਫੱਬਦੇ ਐ। ਚਾਹੀਦਾ ਹੀ ਇਦਾਂ ਹੈ ਕਿ ਗੁਰੂ ਕਾ ਇਦਾਂ ਦਰਬਾਰ ਸਜੇ, ਚੜ੍ਹਦੀ ਕਲਾ ਹੋਵੇ। ਫਿਰ ਦਸਤਾਰਾਂ ਵਾਲੇ ਕਿੰਨੇ ਨੌਜਵਾਨ ਵਿੱਚ ਨੇ, ਕਿੰਨੇ ਮੁੰਡੇ ਐ ਨੌਜਵਾਨ ਜਿਨ੍ਹਾਂ ਦੀ ਉਮਰ 18 ਸਾਲ ਦੀ, ਕੋਈ 20 ਸਾਲ ਦਾ, ਕੋਈ 25 ਸਾਲ ਦਾ, ਕਿੰਨੇ ਨੌਜਵਾਨ ਬੱਚੇ ਵਿੱਚ ਬੈਠੇ ਐ। ਤੇ ਭਰਾਵੋ, ਮੈਂ ਕੱਲ ਵੀ ਇਹ ਬੇਨਤੀ ਕੀਤੀ ਸੀ, ਹਰ ਜਗ੍ਹਾ ਹੀ ਕੀਤੀ ਹੈ, ਅੱਜ ਦੇ ਸਮੇਂ ਦੇ ਵਿੱਚ 10,000 ਨੌਜਵਾਨ ਮੁੰਡਾ, 20,000 ਨੌਜਵਾਨ ਮੁੰਡਾ ਬੱਚਾ, ਨੌਜਵਾਨ, 20,000 ਨੌਜਵਾਨ ਬੱਚਾ ਐਦਾਂ ਸੰਗਤ ਵਿੱਚ ਆ ਜਾਏ, ਲੜਕੀਆਂ ਨੇ, ਨੌਜਵਾਨ ਕੁੜੀਆਂ, ਨੌਜਵਾਨ ਮੁੰਡੇ, ਫੋਨ ਛੱਡ ਕੇ ਤੇ 2 ਘੰਟੇ ਆ 7 ਵਜੇ ਦੇ ਬਹਿਣ ਲੱਗੇ ਹੋ ਤੁਸੀਂ, ਬਹਿੰਦੇ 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 ਜੇ ਸਾਨੂੰ ਐਦਾਂ ਹੀ 11 ਵੱਜ ਜਾਂਦੇ ਐ, ਅਸੀਂ 3 ਘੰਟੇ 2 ਘੰਟੇ ਫੋਨ ਛੱਡ ਕੇ ਸੰਗਤ ਵਿੱਚ ਬਹਿ ਜਾਈਏ ਨਾ, ਇਹ ਵੀ ਸਾਡੇ ਲਈ ਬੜੀ ਬਹਾਦਰੀ ਦੀ ਗੱਲ ਹੈ, ਬੜੀ ਵੱਡੀ ਗੱਲ ਹੈ। 1 ਮਿੰਟ ਅਸੀਂ ਫੋਨ ਦਾ ਖਹਿੜਾ ਨਹੀਂ ਛੱਡਦੇ।
ਤੇ ਜੇ ਨੌਜਵਾਨ ਬੱਚਾ 2 ਘੰਟੇ ਬਹਿ ਜਾਏ ਟਿਕ ਕੇ, ਹੋਰ ਸਾਨੂੰ ਕੀ ਚਾਹੀਦਾ? ਜੇ ਸੰਗਤ ਵਿੱਚ ਇੰਨਾ ਹੀ ਕਰ ਲਵੇ, ਮਾਪੇ ਕਹਿਣ ਪੁੱਤ ਕੁਝ ਨਾ ਕਰਿਆ ਕਰ, ਜਦੋਂ ਕਿਤੇ ਨੇੜੇ ਤੇੜੇ ਦੀਵਾਨ ਹੋਵੇ ਜਾਇਆ ਕਰ, ਜਾਇਆ ਕਰ। ਆ ਜਿਹੜੇ ਤੁਸੀਂ ਨੌਜਵਾਨ ਵਿੱਚ ਕਈ ਬੈਠੇ ਹੋ, ਦਾੜ੍ਹੀਆਂ ਚਿੱਟੀਆਂ ਹੋ ਗਈਆਂ, ਕਈ 50 ਸਾਲ ਦੇ ਐ, ਤੇ ਜਿੱਦੇ 25 ਸਾਲ ਪਹਿਲਾਂ ਕਦੇ ਦੀਵਾਨ ਸੁਣਿਆ ਇਦਾਂ ਹੀ ਬੈਠਾ, ਉਦੋਂ ਦਾ ਰੰਗ ਚੜ੍ਹਿਆ, ਅਜੇ ਤੱਕ ਵੀ ਚੜ੍ਹਿਆ ਹੋਇਆ। ਕਈ ਨਿੱਕੇ ਨਿੱਕੇ ਮੁੰਡੇ ਸੀ, ਕਿੱਡੇ ਕਿੱਡੇ ਵੱਡੇ ਹੋ ਗਏ, ਹੁਣ ਖੁਦ ਪਿਓ ਬਣ ਗਏ, 15 ਸਾਲ ਦਾ ਪੁੱਤ ਹੋ ਗਿਆ ਗਾਂਹ। ਉਦੋਂ ਦਾ ਰੰਗ ਚੜ੍ਹਿਆ, ਅਜੇ ਤੱਕ ਚੜ੍ਹਿਆ। ਜੇ ਪਿਓ ਤੇ ਚੜ੍ਹ ਸਕਦਾ, ਹੁਣ ਪੁੱਤ ਤੇ ਵੀ ਚੜ੍ਹ ਸਕਦਾ। ਖੂਨ ਤੇ ਉਹੀ ਹੈ, ਬਲੱਡ ਤੇ ਉਹੀ ਹੈ। ਇਹ ਚੜ੍ਹ ਜਾਂਦਾ ਜੀ। ਜੇ ਫੋਨਾਂ ਦੇ ਰੰਗ ਚੜ੍ਹ ਸਕਦੇ ਐ, ਪਤਿਤ ਪੁਣੇ ਦੇ ਰੰਗ ਚੜ੍ਹ ਸਕਦੇ ਐ, ਨਸ਼ਿਆਂ ਦੇ ਰੰਗ ਚੜ੍ਹ ਸਕਦੇ ਐ, ਤੇ ਸੰਗਤ ਦਾ ਕਿਉਂ ਨਹੀਂ ਚੜ੍ਹੂ? ਸਤ ਸੰਗਤ ਦਾ, ਜਿਹੋ ਜਿਹੀ ਸੰਗਤ ਕਰਦਾ ਮਨੁੱਖ ਰੰਗਤ ਚੜ੍ਹਦੀ ਐ। ਵੇਖ ਕੇ ਜਾਹੋ ਜਲਾਲ ਖਾਲਸੇ ਦਾ, ਗੁਰੂ ਗ੍ਰੰਥ ਸਾਹਿਬ ਜਾਣ, ਪੰਜ ਪਿਆਰੇ, ਐਦਾਂ ਸੰਗਤ, ਸਟੇਜਾਂ ਸਜੀਆਂ, ਸਿੰਘਾਂ ਨੂੰ ਵੇਖ ਕੇ, ਦਮਾਲੇ, ਦਸਤਾਰਾਂ, ਦਾੜ੍ਹੀਆਂ ਵੇਖ ਕੇ ਆਪ 50% ਪ੍ਰਚਾਰ ਤੇ ਇਹਦੇ ਨਾਲ ਹੀ ਹੋ ਜਾਂਦਾ ਹੈ। 50%, ਐਡਾ ਵੱਡਾ ਇਕੱਠ ਆਪਣੇ ਆਪ 'ਚ ਹੀ 50% ਪ੍ਰਚਾਰ ਕਰ ਜਾਂਦਾ, 50% ਸਿੱਧਾ ਹੀ 50% ਪ੍ਰਭਾਵ ਪੈ ਜਾਂਦਾ ਮਾਈਂਡ ਦੇ ਉੱਤੇ। ਇੰਨੇ ਹੋਏ ਸਿੱਖ, ਇੰਨੇ ਨੌਜਵਾਨ, ਇੰਨੇ ਮੁੰਡੇ, ਇੰਨਾ ਉਤਸ਼ਾਹ, ਇੰਨੀ ਚੜ੍ਹਦੀ ਕਲਾ, ਉਹ ਵੇਖ ਕੇ ਹੀ ਮਨ ਕਾਇਮ ਜਿਹਾ ਹੋ ਜਾਂਦਾ, ਚੱਲ ਜਿੱਥੇ ਇੰਨੇ ਸਿੰਘ ਸਜ ਰਹੇ ਆ ਮੈਂ ਵੀ ਸਜ ਜਾਂ, ਜਿੱਥੇ ਇੰਨੇ ਤੁਰੇ ਆ ਮੈਂ ਵੀ ਤੁਰ ਪਵਾਂ, ਇੰਨੇ ਲੱਗ ਰਹੇ ਆ ਤੇ ਮੈਂ ਵੀ ਲੱਗ ਜਾਂ। ਰੰਗ ਚੜ੍ਹ ਜਾਂਦਾ ਬਸ। ਹੌਲੀ ਹੌਲੀ ਸੰਗਤ ਕਰਦਿਆਂ ਕਰਦਿਆਂ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੈ ਦਾਗਾ। ਐਦਾਂ ਸੰਗਤ ਕਰਦਿਆਂ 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 ਮਨ ਚੜ੍ਹ ਜਾਂਦਾ ਰੰਗ, ਪਤਾ ਹੀ ਨਹੀਂ ਲੱਗਦਾ। ਤੇ ਗੁਰਮੁਖੋ ਕਿੰਨੇ ਕਰਮਾਂ ਵਾਲੇ ਆ, ਵੇਖੋ ਕਿੰਨੀ ਕਿਰਪਾ ਹੈ, ਇੰਨਾ ਹੀ ਸ਼ੁਕਰ ਹੈ, ਇੰਨਾ ਹੀ ਸ਼ੁਕਰ ਕਰੋ ਸੱਚੇ ਪਾਤਸ਼ਾਹ ਕਿੱਡੀ ਕਿਰਪਾ, ਇੰਨੇ ਨੌਜਵਾਨ ਬਹਿਣਗੇ, ਸੁਣਨਗੇ, ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਆਪੇ ਬਦਲਣ ਲੱਗ ਜਾਣਗੇ। ਸੰਗਤ ਕਰਦਿਆਂ ਕਰਦਿਆਂ ਅਸਰ ਹੋ ਜਾਂਦਾ ਹੈ। ਕੋਈ ਪਤਾ ਨਹੀਂ ਕਿਹੜਾ ਬਚਨ ਕਬੀਰ ਸਤਿਗੁਰ ਸੂਰਮੇ ਲੋ ਆ ਪੜ੍ਹ ਲੋ, ਬਾਹਿਆ ਬਾਣ ਜੋ ਏਕ, ਬਾਣ ਹੈ ਬਾਣ, ਕੀ ਪਤਾ ਕਿਹੜਾ ਬਾਣ ਵੱਜ ਜਾਣਾ ਹੈ, ਅਸਰ ਹੋ ਜਾਣਾ ਹੈ। ਹਾਂਜੀ।
ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ।
ਭੋਇ ਗਿਰ ਪਰਿਆ, ਪਰਾ ਕਲੇਜੇ ਛੇਕ।
ਬਾਣ ਐਸਾ ਵੱਜਿਆ, ਡਿੱਗ ਪਿਆ ਭੋਏਂ ਤੇ, ਭੋਏਂ ਤੇ ਡਿੱਗ ਪਿਆ, ਬਾਣ ਵੱਜਿਆ। ਕੀ ਪਤਾ ਕਿਹੜਾ ਬਾਣ ਵੱਜਣਾ ਹੈ, ਜ਼ਿੰਦਗੀ ਬਦਲ ਜਾਣੀ ਹੈ। ਤੇ ਯਾਦ ਰੱਖਣਾ, ਬਾਣ ਪੋਲੇ ਥਾਂ ਤੇ ਵੱਜਦਾ ਹੈ, ਅੰਦਰ ਲੰਘ ਜਾਂਦਾ, ਪੱਥਰ ਦੇ ਨਹੀਂ ਵੱਜਦਾ। ਬਾਣ ਤੇ ਵੱਜ ਜੂ, ਕੋਈ ਸ਼ੱਕ ਨਹੀਂ, ਸੰਗਤ ਵਿੱਚ ਆਇਆ ਬਾਣ ਵੱਜ ਜੂ। ਪੱਥਰ ਦਿਲ ਨਾ ਬਣਾ ਕੇ ਰੱਖੀ, ਥੋੜਾ ਜਿਹਾ ਨਰਮ ਰੱਖੀ। ਨਰਮ ਥਾਂ ਤੇ ਬਾਣ ਲੰਘਦਾ, ਪੱਥਰ ਚੋਂ ਬਾਣ ਨਹੀਂ ਲੰਘਦਾ, ਨਰਮ ਥਾਂ ਤੋਂ ਲੰਘਦਾ। ਥੋੜਾ ਜਿਹਾ ਤੇ ਨਰਮ ਰੱਖਣਾ ਪੈਣਾ ਤੈਨੂੰ। ਆਪਣੇ ਦਿਲ ਨੂੰ ਪੱਥਰ ਬਣਾ ਕੇ ਬੈਠਾ ਹੈ, ਫੇਰ ਨਹੀਂ ਗੱਲ ਬਣਦੀ। ਪਰ ਜਦੋਂ ਅਸੀਂ ਆਪਣੇ ਆਪ ਨੂੰ ਥੋੜਾ ਨਰਮ ਕਰਕੇ ਮੈਂ ਸੁਣਨਾ ਹੈ, ਮੈਂ ਸਮਝਣਾ ਹੈ, ਮੈਂ ਬਦਲਣਾ ਹੈ, ਫਿਰ ਪਤਾ ਹੀ ਨਹੀਂ ਲੱਗਦਾ ਕਿਸ ਵੇਲੇ ਜ਼ਿੰਦਗੀ ਬਦਲ ਜਾਂਦੀ ਹੈ, ਲਾਈਫ ਚੇਂਜ ਹੋ ਜਾਂਦੀ ਹੈ, ਬਾਣ ਵੱਜ ਜਾਂਦਾ ਹੈ। ਤਾਂ ਕਰਕੇ ਸੰਗਤ ਵਿੱਚ ਆਇਆ, ਕੋਈ ਪਤਾ ਨਹੀਂ ਕਿਹੜਾ ਬਾਣ ਵੱਜ ਜਾਣਾ ਹੈ। ਮੇਰੇ ਛੇਕ ਜੀ ਕਲੇਜੇ ਵਿੱਚ ਹੋ ਗਿਆ, ਛੇਕ ਹੋ ਗਿਆ, ਛੇਕ ਅਸਰ ਹੋ ਗਿਆ। ਐਸਾ ਬਾਣ ਵੱਜਦਾ ਹੈ। ਮੈਂ ਇਤਿਹਾਸ ਥੋੜਾ ਜ਼ਿਕਰ ਕਰਦਾ, ਸੰਗਤ ਜੀ ਟਿਕਾ ਰੱਖਿਓ, ਆ ਧਾਰਨਾ ਪਹਿਲਾਂ ਗਾਈਏ। ਮੇਰੇ ਛੇਕ ਜੀ ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ। ਛੇਕ ਜੀ ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ। ਗੁਰਾਂ ਨੇ ਐਸਾ ਬਾਣ ਮਾਰਿਆ।
ਮੇਰੇ ਛੇਕ ਜੀ ਕਲੇਜੇ ਵਿੱਚ ਹੋ ਗਿਆ,
ਗੁਰਾਂ ਨੇ ਐਸਾ ਬਾਣ ਮਾਰਿਆ। ਮੇਰੇ ਛੇਕ ਜੀ ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ। ਛੇਕ ਜੀ ਕਲੇਜੇ ਵਿੱਚ ਹੋ ਗਿਆ,
ਗੁਰਾਂ ਨੇ ਐਸਾ ਬਾਣ ਮਾਰਿਆ।
ਮੇਰੇ ਛੇਕ ਜੀ ਕਲੇਜੇ ਵਿੱਚ ਹੋ ਗਿਆ, ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ। ਮੇਰੇ ਛੇਕ ਜੀ ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ।
ਮੇਰੇ ਛੇਕ
ਮੇਰੇ ਸ਼ੇਖ ਜੀ ਕਲੇਜੇ ਵਿੱਚ ਹੋ ਗਿਆ। ਸਾਰਿਆਂ ਨੂੰ ਪੜ੍ਹ ਲੈਣਾ ਚਾਹੀਦਾ।
ਸ਼ੇਖ ਜੀ ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ।
ਵਾਹ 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 ਵਾਹ, ਗੁਰਾਂ ਨੇ ਐਸਾ ਬਾਣ ਮਾਰਿਆ। ਵਾਹ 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 ਵਾਹ, ਗੁਰਾਂ ਨੇ ਐਸਾ ਬਾਣ ਮਾਰਿਆ। ਵਾਹ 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 ਵਾਹ, ਗੁਰਾਂ ਨੇ ਐਸਾ ਬਾਣ ਮਾਰਿਆ। ਵਾਹ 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 ਵਾਹ, ਗੁਰਾਂ ਨੇ ਐਸਾ ਬਾਣ ਮਾਰਿਆ। ਪੜ੍ਹੋ, ਵਾਹ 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 ਵਾਹ, ਗੁਰਾਂ ਨੇ ਐਸਾ ਬਾਣ ਮਾਰਿਆ। ਵਾਹ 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 ਵਾਹ, ਗੁਰਾਂ ਨੇ ਐਸਾ ਬਾਣ ਮਾਰਿਆ। ਵਾਹ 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 ਵਾਹ, ਗੁਰਾਂ ਨੇ ਐਸਾ ਬਾਣ ਮਾਰਿਆ। ਵਾਹ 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 ਵਾਹ, ਗੁਰਾਂ ਨੇ ਐਸਾ ਬਾਣ ਮਾਰਿਆ। ਗੁਰਾਂ ਨੇ ਐਸਾ ਬਾਣ ਮਾਰਿਆ। ਵਾਹ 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 ਵਾਹ, ਗੁਰਾਂ ਨੇ ਵਾਹ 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 ਵਾਹ, ਮੇਰੇ ਸ਼ੇਖ ਜੀ ਕਲੇਜੇ ਵਿੱਚ ਹੋ ਗਿਆ। ਸ਼ੇਖ ਜੀ ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ। ਸ਼ੇਖ ਜੀ ਕਲੇਜੇ, ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ। ਸ਼ੇਖ ਜੀ ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ। ਸ਼ੇਖ ਜੀ ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ। ਮੇਰੇ ਸ਼ੇਖ ਜੀ ਕਲੇਜੇ ਵਿੱਚ ਗੁਰਾਂ ਨੇ ਐਸਾ ਪੜ੍ਹਨਾ ਚਾਹੀਦਾ ਸਭ ਨੂੰ।
ਸ਼ੇਖ ਜੀ ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ।
ਮੇਰੇ ਸ਼ੇਖ ਜੀ ਕਲੇਜੇ ਵਿੱਚ ਹੋ ਗਿਆ, ਕਲੇਜੇ ਵਿੱਚ ਹੋ ਗਿਆ, ਗੁਰਾਂ ਨੇ ਐਸਾ ਬਾਣ ਮਾਰਿਆ।
ਗੁਰਾਂ ਨੇ ਐਸਾ ਬਾਣ ਮਾਰਿਆ। ਮੇਰੇ ਸ਼ੇਖ ਦੀ ਕਲੇਜੇ ਵਿੱਚ ਗੁਰਾਂ ਨੇ ਐਸਾ ਬਾਣ ਮਾਰਿਆ। ਸਨ 1647 ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ 1666। ਮੈਂ ਗੱਲ ਕਰਦਾ ਸਨ 1647 ਵਿੱਚ ਸੰਢੌਰੇ ਦੇ ਵਿੱਚ ਪੀਰ ਬੁੱਧੂ ਸ਼ਾਹ ਦਾ ਜਨਮ ਹੋਇਆ। ਨਾਮ ਸੀ ਬਦਰੂਦੀਨ, ਸੈਯਦ ਬਦਰੂਦੀਨ, ਬਦਰੁੱਦੀਨ ਇਹਦਾ ਨਾਮ। ਬੜਾ ਪਿਆਰਾ ਬੱਚਾ ਤੇ ਬੜਾ ਮਸਤ ਰਿਹਾ ਕਰੇ, ਮਸਤ, ਬੜਾ ਨਰਮ ਦਿਲ, ਪਿਆਰ ਵਾਲੀ ਰੂਹ, ਛੋਟਾ ਜਿਹਾ ਬੱਚਾ। ਤੇ ਲੋਕੀ ਕਿਹਾ ਕਰਨ ਬੁੱਧੂ ਹੈ ਬੁੱਧੂ, ਕਿਉਂਕਿ ਸਿਆਣਿਆਂ ਨੂੰ ਜਿਹੜਾ ਕੋਈ ਵੱਖਰਾ ਹੋਵੇ ਉਹ ਬੁੱਧੂ ਹੀ ਲੱਗਦਾ ਹੁੰਦਾ। ਅਸੀਂ ਸਾਰੇ ਹੋਰ ਤਰ੍ਹਾਂ ਦੇ ਆ, ਇਕੱਲਾ ਹੀ ਵੱਖਰਾ ਹੈ, ਬੁੱਧੂ ਜਿਹਾ ਸਾਡੇ ਘਰੇ ਕਿੱਥੇ ਪੈਦਾ ਹੋ ਗਿਆ। ਗੱਲਾਂ ਸਾਰੇ ਕਹਿਣ ਬੁੱਧੂ ਜਿਹਾ। ਬਦਰੁੱਦੀਨ ਦਾ ਨਾਮ ਪਿੰਡ ਵਾਲਿਆਂ ਨੇ ਐਵੇਂ ਹੀ ਮੁੰਡਿਆਂ ਨੇ ਵੀ ਬੁੱਧੂ ਜਿਹਾ ਤੇ ਬੁੱਧੂ ਜਿਹਾ, ਬੁੱਧੂ ਹੀ ਕਹਿਣ ਲੱਗ ਗਏ ਸਾਰੇ। ਉਹ ਇਹੋ ਜਿਹਾ ਬੁੱਧੂ ਨਾਮ ਬਣਿਆ, ਜਿਵੇਂ ਜਿਵੇਂ ਵੱਡਾ ਹੋਇਆ ਉਹਦੀ ਅਜ਼ਮਤ, ਉਹਦੀ ਸਿਆਣਪ, ਉਹਦੀਆਂ ਅਕਲਾਂ ਵੇਖ ਕੇ ਉਹ ਪਤਾ ਲੱਗਾ ਜਿਹਨੂੰ ਬੁੱਧੂ ਕਹਿੰਦੇ ਆ ਇਹ ਤੇ ਸਭ ਤੋਂ ਸਿਆਣਾ। ਪਰ ਨਾਮ ਟਿਕ ਗਿਆ, ਪੱਕ ਗਿਆ ਬੁੱਧੂ। ਨਾਮ ਬੁੱਧੂ ਨਹੀਂ ਸੀ, ਬੁੱਧੂ ਪੱਕ ਗਿਆ, ਬੁੱਧੂ ਹੀ ਹੈ ਜੀ, ਇਹ ਤੇ ਬੁੱਧੂ ਹੀ ਹੈ। ਉਹ ਫਿਰ ਬਣਿਆ ਸੈਯਦ ਬੁੱਧੂ ਸ਼ਾਹ, ਪੀਰ ਬੁੱਧੂ ਸ਼ਾਹ ਕਰਕੇ। ਬੜੇ ਮੁਰੀਦ, ਬੜੇ ਉਹਦੇ ਸੇਵਾਦਾਰ, ਬੜੀ ਜੈ ਜੈਕਾਰ, ਬੜੀ ਪਿਆਰੀ ਰੂਹ, ਰੰਗੀ ਰੂਹ। 1647, 1657, 1667।